ਕਮਿਆ ਸਰਜੀਤ ਸਿੰਘ ਸਿੱਪੀ ਬੋਲਦਾ ਬ੍ਰਦਰ ਮੈਂ ਹਾਂਜੀ ਬਾਈ ਜੀ ਕੀ ਹਾਲ ਹੈ ਕੀ ਹਾਲ ਚਾਲ ਅੱਛਾ ਸਰਜੀਤ ਗੱਲ ਆਵਾ ਮੇਰੇ ਭਾਈ ਦੇਖ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ ਤੇਰੀ ਫੈਮਿਲੀ ਸਫਰ ਕਰ ਰਹੀ ਹੈ ਉਸ ਚੀਜ਼ ਤੋਂ ਹਾਂਜੀ ਤੇ ਮੇਰੇ ਲਈ ਤਾਂ ਮਤਲਬ ਕੋਈ ਮੈਂ ਤਾਂ ਅਰਦਾਸ ਕਰਦਾ ਵੀ ਇਹ ਕਿਸੇ ਦੇ ਇਦਾਂ ਦਾ ਦਿਨ ਨਾ ਹੋਵੇ ਹਨ ਵੀ ਜਿਹੜਾ ਤੁਹਾਡੇ ਨਾਲ ਜਿਵੇਂ ਹੋਇਆ ਹੈ ਪੰ ਹਨਾ ਹਾਂਜੀ ਭਾਈ ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆ ਨਾ ਉਹ ਮੋਗੇ ਦੇ ਨਾਲ ਆ ਰੋਲੀ ਮੈਂ ਤੁਹਾਨੂੰ ਦੱਸਦਾ ਇਸ ਨੂੰ ਕਿੰਨਾ ਸਮਾਂ ਲੱਗਦਾ ਸੀ ਪਹਿਲਾਂ ਮੇਰੀ ਗੱਲ ਸੁਣ ਮੇਰਾ ਨਾ ਮੇਰੇ ਛੋਟੇ ਵੀਰ ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਹੈ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ ਮੇਰੇ ਤਾਂ ਹੀ ਮਾਦਬ ਦੀ ਲੋੜ ਆ ਆਪਾਂ ਖੜੇ ਆ ਪਰਾਮਾ ਲਈ ਕੋਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ ਪਰ ਵੀਰ ਜੇ ਵੀ ਤੁਸੀਂ ਮੇਰਾ ਨਾਮ ਲੈਤਾ ਉਹ ਹੁਣ ਲੋਕ ਗਲਤ ਬੋਲ ਰਹੇ ਨੇ ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ ਤੁਹਾਡੇ ਤੇ ਤਾਂ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ ਪਰ ਜਿਹੜਾ ਤੁਹਾਡਾ ਠੇਕੇਦਾਰ ਹੈ ਨਾ ਮੈਨੂੰ ਉਹਦਾ ਨੰਬਰ ਦਿਓ ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਹੈ ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ ਤੇ ਨਾ ਹੀ ਸਾਡਾ ਕੋਈ ਉਧਰ ਸੁਣੋ ਨਾ ਸੁਣੋ ਮੇਰੇ ਭਾਈ ਗੱਲ ਮੇਰੀ ਨਾ ਕੋਈ ਜਾਣਾ ਦੇਣਾ ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹਨਾ ਠੀਕ ਹੈ ਜੀ ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣਾ ਦਾ ਐਕਸੀਡੈਂਟ ਜਦੋਂ ਤੁਸੀਂ ਇੰਟਰਵਿਊ 'ਚ ਬੋਲਿਆ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ ਨਾ ਆਪਣੀ ਗੁਣ ਮੈਂ ਤੁਹਾਨੂੰ ਦੱਸਾਂ ਜੀ ਕੁਝ ਸੁਣੋ ਦੱਸੋ ਦੱਸੋ ਜੀ ਡੈਫੀਨੇਟਲੀ ਦੱਸੋ ਮੇਰਾ ਭਰਾ ਮਾਸਾ ਦੇ ਵਾਰ ਕੇ ਰੋਡ ਤੇ ਨਾ ਇੱਕ ਟਾਇਲਸ ਬਣੀ ਹੋਈ ਹੈ ਡੀਡੀ ਫੋਰ ਦਾ ਅੱਛਾ ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ ਓਕੇ ਤੇ ਅਸੀਂ ਉਹਦੇ ਕੋਲੇ ਕੰਮ ਕਰਦੇ ਸੀਗੇ ਵੇਟਰ ਦਾ ਕੰਮ ਕਰਦਾ ਸੀ ਮੈਂ ਤੇ ਅਸੀਂ ਕਈ ਮੁੰਡੇ ਸੀਗੇ ਮਤਲਬ ਠੀਕ ਹੈ ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ ਪਿੰਡ ਤੋਂ ਦੋ ਲੜਕੇ ਹੋਰ ਸੀ ਬਿਲਕੁਲ ਸਹੀ ਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ ਉਹ ਉਹਨਾਂ ਤਾਂ ਹੀ ਉਹਨਾਂ ਕੋਲੇ ਸਿੱਧਾ ਕੰਮ ਕਰਿਆ ਉਤੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ ਨਹੀਂ ਨਹੀਂ ਮੈਂ ਤੇਰੀ ਗੱਲ ਸਮਝ ਗਿਆ ਮੇਰੀ ਗੱਲ ਸੁਣੋ ਦੇਖੋ ਮੇਰੀ ਮੇਰੀ ਗੱਲ ਸੁਣੋ ਤੁਹਾਡਾ ਐਕਸੀਡੈਂਟ ਹੋਇਆ ਤੁਹਾਡਾ ਨੁਕਸਾਨ ਹੋਇਆ ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਦਾ ਪਰ ਮੇਰੇ ਵੀਰ ਛੋਟੀ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਤੱਕ ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ ਨਹੀਂ ਮੇਰੀ ਗੱਲ ਤਾਂ ਸੁਣੋ ਨਾ ਪਹਿਲਾਂ ਮੈਂ ਤੁਹਾਡੀ ਫਸਾਰੀ ਸੁਣੂੰਗਾ ਮੇਰਾ ਪਰਾ ਗੱਲ ਸੁਣੋ ਹਾਂ ਜੀ ਹਾਂ ਆਪਣੀ ਕਦੇ ਫੋਨ ਤੇ ਗੱਲ ਹੋ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ ਪਹਿਲਾਂ ਮੇਰੀ ਤਾਂ ਸੁਣ ਲੈ ਯਾਰ ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ ਹਾਂ ਨਾ ਦੱਸ ਨਹੀਂ ਜੀ ਨਹੀਂ ਹੋਈ ਨਾ ਮੇਰਾ ਭਾਈ ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਤਾ ਕਿ ਇਦਾਂ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੇਰੀ ਤਾਂ ਯਾਰ ਮਾਨਸੇ ਦੇ ਵਿੱਚ ਤਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਚਲ ਸੁਣ ਲੈ ਮੈਂ ਤੇਰੀ ਸਾਰੀ ਸੁਣੂੰਗਾ ਮੇਰੀ ਮਾਨਸੇ ਦੇ ਵਿੱਚ ਜਾਂ ਉਧਰਲੇ ਏਰੀਆ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ ਔਰ ਮੇਰੀ ਸਿਸਟਰ ਦਾ ਵਿਆਹੜਾ ਉਹ 2002 ਚ ਹੋ ਗਿਆ ਮੇਰੋਂ ਨਾ ਵੱਡੀ ਭੈਣ ਹੁੰਦਾ ਹਨ ਅਸੀਂ ਮੋਗੇ ਤੋਂ ਬਿਲੋਂਗ ਕਰਦੇ ਮੇਰਾ ਭਾਈ ਹੁਣ ਤੁਹਾਡੇ ਨਾਲ ਦੇਖੋ ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਿਹਾ ਤਾਂ ਮੇਰਾ ਨਾਲ ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ ਕੋਈ ਗੁੱਸਾ ਨਹੀਂ ਮੈਨੂੰ ਬਿਲਕੁਲ ਕਰੋ ਨਹੀਂ ਨਹੀਂ ਬਿਲਕੁਲ ਕਰੋ ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ ਤੁਹਾਡਾ ਨੁਕਸਾਨ ਹੋਇਆ ਮੈਂ ਤਾਂ ਫਿਰ ਵੀ ਉਸ ਚੀਜ਼ ਦਾ ਦੁੱਖ ਪ੍ਰਗਟ ਕਰਦਾ ਮੇਰਾ ਵੀ ਹਨ ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ ਦੱਸੋ ਜਿਹੜਾ ਸਾਡਾ ਠੇਕੇਦਾਰ ਸੀ ਨਾ ਹਾਂਜੀ ਤੇ ਅਸੀਂ ਤਾਂ ਉਹਨਾਂ ਨੂੰ ਕਹਿਆ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲੇ ਗਰੀਬ ਕਰੂਣਾ ਹਨਾ ਸਾਡੇ ਕੋਲ ਕੋਈ ਹੈ ਨਹੀਂ ਤਾਂ ਇਹਦੀ ਕਿੱਥੋਂ ਇਲਾਜ ਕਰਵਾਵਾਂਗੇ ਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਹੁਣ ਤੁਸੀਂ ਸਹਾਰਾ ਦਿਓ ਭਾਈ ਸਾਡਾ ਇਲਾਜ ਕਰਵਾ ਦਿਓ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਪੈਸਿਆਂ ਤੱਕ ਦਾ ਸਾਨੂੰ ਕੋਈ ਮਤਲਬ ਹੀ ਨਹੀਂ ਬਿਲਕੁਲ ਤੇ ਉਹਨੇ ਸਾਨੂੰ ਕੀ ਉਹਦਾ ਕਰਾਉਣਾ ਉਹਦਾ ਕਰਾਉਣਾ ਬਣਦਾ ਨਾ ਜਿਹਦੇ ਨਾਲ ਤੁਸੀਂ ਕੰਮਤੇ ਗਏ ਉਹਦਾ ਕਰਾਉਣਾ ਬਣਦਾ ਬਿਲਕੁਲ ਸਹੀ ਕਹਿ ਰਹੇ ਤੁਸੀਂ ਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਠੀਕ ਹੈ ਉਹਨੇ ਠੀਕ ਹੈ ਹੈਲਥ ਦੇ ਵਿੱਚ ਠੀਕ ਹੈ ਤੇ ਉਹਨਾਂ ਨੇ ਅੱਗੋਂ ਸਾਨੂੰ ਕੀ ਜਵਾਬ ਦਿੱਤਾ ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ ਠੀਕ ਹੈ ਮਤਲਬ ਉਹਨਾਂ ਨੇ ਸਾਨੂੰ ਉਸਨੇ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ ਸੰਡੇ ਵੀ ਆਏ ਸੰਡੇ ਨੂੰ ਉਹ ਨਹੀਂ ਹੈ ਦੁਬਾਰੀ ਉਹਨਾਂ ਕੋਲ ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ ਤੇ ਉਹ ਠੇਕੇਦਾਰ ਸਾਡੇ ਕੋਲੇ ਆਏ ਸਾਡੇ ਪਿੰਡ ਬਿਲਕੁਲ ਸਰ ਮਸਾਲਾ ਦੇ ਵਿੱਚ ओके ਤੇ ਉੱਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ ਕਹਿੰਦੇ ਆ ਕਿ ਵੀ ਭਾਈ ਸਾਡੀ ਉਹਨਾਂ ਨੇ ਦੇਖੋ ਥੋੜਾ ਨਾ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ ਹੂੰ ਮੈਂ ਤੁਹਾਨੂੰ ਉਹ ਹੀ ਮੈਂ ਤਾਂ ਵੀਡੀਓ 'ਚ ਵੀ ਜੇ ਮੈਨੂੰ ਜਿਹੜੀ ਗੱਲ ਜਿੱਦਾਂ ਕਹੀ ਗਈ ਮੈਂ ਤਾਂ ਉਦਾਂ ਹੀ ਬੋਲੀ ਆ ਮੈਂ ਨਹੀਂ ਮੈਂ ਮੈਂ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ ਦੇਖ ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ ਰੱਬ ਤੈਨੂੰ ਤੰਦਰੁਸਤੀ ਬਖਸ਼ੇ ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ ਅਸੀਂ ਉਹਦੇ ਨਾਲ ਗੱਲ ਤਾਂ ਕਰਗੇ ਉਸ ਬੰਦੇ ਨਾਲ ਵੀਤੋ ਭਾਈ ਮੇਰਾ ਨਾਂ ਕਿਉਂ ਲੈ ਰਿਆ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਹਨ ਕਾਰਨ ਕੀ ਆ ਦੇਖੋ ਥੋੜੇ ਹੁਣ ਤੁਸੀਂ ਦੇਖੋ ਥੋੜੂ ਜਿਹਾ ਜਦੋਂ ਆ ਗੱਲ ਕਹਤੀ ਥੋੜੇ ਪੇਰੈਂਟਸ ਨੂੰ ਤੇਰੀ ਫੈਮਿਲੀ ਚ ਤੈਨੂੰ ਕਿੰਨਾ ਦੁੱਖ ਹੋਇਆ ਹੋਊਗਾ ਮੇਰੇ ਮੇਰੇ ਬਾਰੇ ਸੋਚ ਕੇ ਯਾਰ ਵੀ ਮੈਨੂੰ ਵੀ ਪਤਾ ਕੀ ਆ ਸਾਡੇ ਤਾਂ ਪਿਛਲੇ ਸਾਲ ਮੇਰੇ ਡੈਡੀ ਦੀ ਵੀ ਡੈਥ ਹੋ ਗਈ ਪਰ ਮੇਰਾ ਗਿਰ ਗਿਆ ਸੀ ਹੁਣ ਮਾਂ ਕੀ ਮੇਰੀ ਮੈਨੂੰ ਸਾਂਭਦੀ ਏ ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਮੈਂ ਤੈਨੂੰ ਉਹੀ ਤਾਂ ਕਹਿ ਰਿਹਾ ਨਾ ਮੇਰੀ ਗੱਲ ਸੁਣ ਨਾ ਮੈਨੂੰ ਮੇਰੇ ਲਈ ਤਾਂ ਦੁੱਖ ਦੀ ਗੱਲ ਆ ਮੇਰਾ ਭਾਈ ਮੈਂ ਤਾਂ ਤੇਰੇ ਲਈ ਸੈਡ ਫੀਲ ਕਰਦਾ ਕਿ ਤੇਰੇ ਤੇ ਜਿਹੜਾ ਆ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ ਪਰ ਤੂੰ ਹੁਣ ਜਦ ਮੇਰੇ ਬਾਰੇ ਸੋਚ ਕੇ ਦੇਖੇ ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ ਉਹ ਬੰਦੇ ਨੇ ਮੇਰਾ ਨਾਮ ਲੈਤਾ ਹਨਾ ਮੈਂ ਜੋ ਨੂੰ ਮੈਂ ਹੁਣ ਰਾਤ ਨੂੰ ਨਿਊਜ਼ ਦੇਖੀ ਆ ਲੋਕ ਥੱਲੇ ਗਲਤ ਬੋਲਦੇ ਆ ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ ਮੈਂ ਕਹਿਰ ਵੀ ਆਪਾਂ ਪੁੱਛ ਗਏ ਤਾਂ ਸਹੀ ਭਰਾ ਨੂੰ ਵੀਰ ਵੀ ਮੈਨੂੰ ਹਰਾਨੀ ਹੁੰਦੀ ਮੈਂ ਆਪ ਪੁੱਛੀ ਜਾਂਦਾ ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਯਾਰ ਵੀ ਆਪਣਾ ਤਾਂ ਵੀ ਕੀ ਚੱਕਰ ਨਹੀਂ ਹੈਗਾ ਵੀ ਇਹ ਕੀ ਰੋਲਾ ਹੈਗਾ ਤੇ ਮੈਂ ਤਾਂ ਤੈਨੂੰ ਹੁਣ ਦੇਖ ਤੈਨੂੰ ਤੇਨੂੰ ਠੇਕੇਦਾਰ ਨੇ ਕਹਿਤਾ ਹਨਾ ਇਦਾਂ ਕਰਕੇ ਤੇਰਾ ਵੀ ਕਸੂਰ ਨਹੀਂ ਪਰ ਥੋੜੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਵੀ ਯਾਰ ਵੀ ਕਿੰਨਾ ਮਾੜਾ ਬੰਦਾ ਐ ਸੀਪੀ ਗਿਆ ਹੀ ਹੋਊ ਨਾ ਮੇਰਾ ਭਾਈ ਕਿਉਂਕਿ ਤੁਹਾਡਾ ਕੀ ਹੈ ਭਾਈ ਜੇ ਤਾਂ ਸੀ ਉੱਥੇ ਜਾ ਕੇ ਸਾਨੂੰ ਉੱਥੇ ਕਿਆ ਹੁੰਦਾ ਫਿਰ ਵੀ ਬੰਦਾ ਆ ਪਾ ਕੇ ਘਰੇ ਜੇ ਲੋ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੀ ਨਹੀਂ ਸਾਡੇ ਕੋਲੇ ਧਰਮਸਾਲਾ ਚਾਏ ਆ ਮੇਰਾ ਭਾਈ ਮੈਂ ਤਾਂ ਰੱਬ ਦੀ ਬਰਦਾਸ਼ਤ ਕਰਦਾ ਤੇ ਕੋਈ ਚੱਕਰ ਨਹੀਂ ਮੈਂ ਨੰਗਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਗਾ ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਤੋਂ ਮੈਨੂੰ ਠੇਕੇਦਾਰ ਦਾ ਨੰਬਰ ਜਰੂਰ ਪਤਾ ਕਰਕੇ ਦੱਸ ਤਾਂ ਕਿ ਉਸ ਬੰਦੇ ਨਾਲ ਸੀ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜੀ ਦੇ ਵਿੱਚ ਤੂੰ ਕਿਉਂਕਿ ਕਾਰਨ ਕੀ ਆ ਆਰਟਿਸਟ ਸਾਰੀ ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ ਸਮਝਦਾ ਨਾ ਬਿਲਕੁਲ ਜੀ ਬਿਲਕੁਲ ਵੀ ਇਹ ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ ਹੁਣ ਉਹਦੇ ਵਿੱਚ ਤੁਸੀਂ ਕਹਿੰਦਾ ਦੇਖੋ ਤੁਹਾਡਾ ਨੁਕਸਾਨ ਏਡਾ ਵੱਡਾ ਹੋਇਆ ਵਾ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ 'ਚ ਸਾਡੇ ਲਈ ਕਿੰਦੀ ਗਲਤ ਜਾਂਦੀ ਹੈ ਰਸਿੱਪੀ ਹੁਣ ਏਡੇ ਮਾੜੇ ਬੰਦੇ ਆ ਵੀ ਜਿਹੜੇ ਆਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ ਵੀ ਜਵੇਂ ਉਹ ਚ ਕਹਤਾ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ ਕਿਉਂਕਿ ਮੇਰੇ ਤਾਂ ਨੌਲੇਜ ਹੀ ਨਹੀਂ ਸੀ ਕਿ ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨਾ ਕਲਿੱਪ ਭ ਯੋਦਾਂ ਮੈਂ ਦੇਖੀ ਯਾ ਤੇ ਰੀਅਲੀ ਕਲਿੱਪ ਤੇ ਮੇਰਾ ਵੀਰ ਆਪਣਾ ਨਾ ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ ਤੇ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ ਤੂੰ ਮੈਨੂੰ ਉਹਦਾ ਨੰਬਰ ਦੇ ਅਸੀਂ ਉਹਦੇ ਦਾਲੇ ਹੁੰਨੇ ਆ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ ਅਸੀਂ ਉਹਦੇ ਉਹਦੀ ਰੇਲ ਅਸੀਂ ਉਹਦੀ ਬੰਨ ਦੇ ਨਾਲ ਅਸੀਂ ਜਿੰਨੀ ਜੋਗੀ ਹੋਏ ਅਸੀਂ ਵੀ ਢਾੜਾ ਮਾਰ ਕੇ ਜਾਵਾਂਗੇ ਜੀ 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 ਸਮਝ ਗਿਆ ਨਾ ਮੇਰਾ ਭਾਈ ਹਾਂ ਜੀ ਹਾਂ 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 ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ ਤੇ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੇ ਮੇਰਾ ਭਾਈ ਮਿਲ ਜੂ ਉਹਦਾ ਨੰਬਰ ਕੀ ਨਾਂ ਸੀ ਉਹਦਾ ਠੇਕੇਦਾਰ ਦਾ ਉਦੋਂ ਨਿੱਕਾ ਹੈ ਜੀ ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀਰ ਉਹ ਉਹ ਮਾਨਸਾ ਦਾ ਹੀ ਹੈ ਭਈ ਉੱਥੋਂ ਦਾ ਹੀ ਨਿੱਕਾ ਮਾਨਸਾ ਠੀਕ ਹੈ ਹੂੰ ਤੁਸੀਂ ਦਿਓ ਨੰਬਰ ਮੇਰਾ ਵੀਰ ਇੱਕ ਵਾਰੀ ਉਹਦਾ ਮੜਾ ਯਾਰ ਪਤਾ ਕਰਕੇ ਕੋਈ ਗੱਲ ਨਹੀਂ ਮੈਂ ਤੁਹਾਨੂੰ ਪਤਾ ਕਰਕੇ ਦਿੰਨਾ ਹੁਣ ਇਸ ਵਕਤ ਮੈਂ ਹਸਪੀਟਲ 'ਚ ਮੇਰੀ ਸਰਜਰੀ ਹੋਣੀ ਹੈ ਤੋ ਕੋਈ ਨਹੀਂ ਮਾਲਕ ਮੇਰ ਕਰੇ ਅਰਦਾਸ ਕਰਦੇ ਪ੍ਰਮਾਤਮਾ ਤਨ ਤਰਸਤੀ ਬਖਸ਼ੇ ਤੇ ਕੋਈ ਨਹੀਂ ਤੂੰ ਮੈਨੂੰ ਨੰਬਰ ਜਰੂਰ ਪਤਾ ਕਰਕੇ ਦੀ ਜਦੋਂ ਵੀ ਤੇਰਾ ਠੀਕ ਲੱਗਾ ਤਾਂ ਨੰਬਰ ਤੈਨੂੰ ਪਤਾ ਕਰਕੇ ਚੰਗਾ ਹਾਂ ਇਹ ਤੁਹਾਡਾ ਆਪਦਾ ਨੰਬਰ ਹੈ ਜੀ ਮੈਂ ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ ਅਸੀਂ ਇਕੱਠੇ ਹੀ ਹੁੰਨੇ ਆ ਜਿਕੇ ਤੇ ਆਸੇ ਪਾਸੇ ਵੀ ਮੈਨੂੰ ਸੁਨੇਹਾ ਮਿਲ ਜੂਗਾ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਕੋਈ ਗੱਲ ਨਹੀਂ ਓਕੇ ਮੇਰਾ ਭਾਈ ਟੇਕ ਕੇਅਰ